ਹਾਂ।
ਠੀਕ ਹੈ।
ਇਹ ਕਿੰਨਾ ਮਿੱਠਾ।
ਜਸਕੀਰਤ ਵੀ ਚੂਪ ਰਿਹਾ ਗੰਨੇ, ਠੀਕ ਹੈ ਨਾ?
ਵਿੱਚ ਲੱਗਦਾ ਕਢਾਲਾ ਘਰ ਦਾ।
ਘਰ ਦੇ ਗੰਨੇ ਭਾਈ।
ਹਾਂ, ਘਰ ਦਾ ਮੂੰਹ ਚੂਪਣਾ, ਦੇਖੋ ਦੰਦ ਕਾਇਮ ਨੇ।
ਤੋੜਨਾ ਨਹੀਂ।
ਆ ਸਕਣਾ।
ਕੀਰਤ ਕਾ ਚੈਨਲ ਨੂੰ ਸਬਸਕ੍ਰਾਈਬ ਕਰੋ। ਹਾਂ, ਇਹ ਖਾਂਦਾ, ਜਸਕੀਰਤ ਵੀ ਖਾਂਦਾ ਭਾਈ ਗੰਨੇ। ਸਾਡੀਆਂ ਮੱਝਾਂ ਖਾਣ ਲੱਗ ਗਈਆਂ ਕੱਖ। ਇਹ ਵੀ ਤੂੜੀ ਤਾੜੀ ਪਾਤੀ ਇਹਨਾਂ ਨੂੰ, ਤਿਆਰ ਹੋ ਗਈਆਂ ਇਹ ਵੀ। ਹਾਂ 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 ਆ ਜਸਕੀਰਤ ਦੇਖ ਲਓ, ਕੀ ਖਾਂਦਾ ਜਸਕੀਰਤ? ਗੰਨਾ।
ਲੈ ਹੋਰ ਲੈ ਆ।
ਗੰਨਾ ਥੁੱਕ ਦਿਆ ਕਰੀ, ਅੰਦਰ ਹੀ ਨਾ ਲੰਘਾ ਲਿਆ ਕਰੀ। ਵੱਧ ਤੋਂ ਵੱਧ ਕਮੈਂਟ ਕਰੋ, ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਹਨਾ ਕੀਰਤ? ਕੀਰਤ ਕੀ ਕਰੋ? ਕੀਰਤ ਕੀ ਕਰੋ?
ਮਿੱਠਾ ਲੱਗਦਾ ਕਿੰਨਾ।
ਥੁੱਕ ਦਿਆ ਕਰ ਖਾ ਕੇ, ਜੂਸ ਪੀ ਕੇ। ਹਾਏ ਚਾਚਾ। ਭਾਈ ਅਸੀਂ ਬੈਠੇ ਆ ਹੰਡਿਆਏ, ਬਰਨਾਲੇ ਜ਼ਿਲ੍ਹੇ 'ਚ ਪੈਂਦਾ ਇਹ ਹੰਡਿਆਇਆ ਸਾਡਾ ਪਿੰਡ। ਹਨਾ ਕੀਰਤ? ਹਨਾ ਕੀਰਤ? ਚਾਚੇ ਕੋਲੇ ਆਏ ਆ ਅਸੀਂ ਸਪੈਸ਼ਲੀ, ਕਿਉਂਕਿ ਚਾਚੇ ਕਰਕੇ ਸਾਡਾ ਚੈਨਲ ਚੱਲ ਰਿਹਾ ਹੈ। ਹਨਾ ਕੀਰਤ?
ਅਰੇ ਭਾਈ।
ਆ ਜਾ ਆ ਜਾ। ਕੀਰਤ ਖਾ ਰਿਹਾ ਹੈ ਗੰਨਾ।
ਖਾਂਦਾ ਲੈ ਹੋਰ ਦੇ ਮਾਂ।
ਜਲਦੀ ਤੋਂ ਜਲਦੀ ਜੁਆਇਨ ਕਰੋ ਸਾਡੇ ਲਾਈਵ ਨੂੰ।
ਬੁਲਾ ਚੁੱਪ।
ਜੁਆਇਨ ਕਰੋ ਫਟਾਫਟ, ਕਮੈਂਟ ਕਰੋ, ਲਾਈਕ ਕਰੋ, ਸ਼ੇਅਰ ਕਰੋ। ਸਾਰੇ ਦੱਸੋ ਵੀ ਕਿੱਥੋਂ ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ, ਸਾਡਾ ਲਾਈਵ ਕਿੱਥੇ ਕਿੱਥੇ ਜਾ ਰਿਹਾ ਹੈ।
ਕੀ ਬੋਲਾ?
ਹੈਂ?
ਸਾਰੇ ਗੰਨੇ ਚੂਪੋ ਕਹਿੰਦੇ।
ਸਾਰੇ ਜਾਣੇ ਗੰਨੇ ਚੂਪੋ, ਚਾਚਾ ਕਹਿੰਦਾ ਬਿਮਾਰੀ ਨਹੀਂ ਲੱਗੂਗੀ।
ਤੁਹਾਨੂੰ ਬਿਮਾਰੀ ਨਹੀਂ ਲੱਗੂਗੀ ਕੋਈ।
ਹਨਾ ਕੀਰਤ? ਹੈਂ?
ਠੀਕ ਹੈ ਕਿ
ਚੂਪ ਤੇ ਥੁੱਕ ਦੇ ਹੁਣ ਬੱਠਲ ਚ। ਉਹ ਚਾਚਾ ਵੀ ਥੁੱਕ ਦਿੰਦਾ ਨਾ, ਥੁੱਕ ਦੇ। ਹਾਂ, ਵੈਰੀ ਗੁੱਡ। ਠੀਕ ਆ।
ਹੋਰ ਦੇਣਾ ਹੋਰ।
ਪਹਿਲਾਂ ਉਹ ਤਾਂ ਖਾ ਲੈਣ ਦੇ। ਹਨਾ ਕੀਰਤ? ਕਹਿ ਹੈਲੋ ਫਰੈਂਡ। ਕੀਰਤ ਕਹਦੇ ਹੈਲੋ ਫਰੈਂਡ।
ਹਾਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਾਡੇ ਚੈਨਲ ਨੂੰ ਜੁਆਇਨ ਕਰੋ, ਸਬਸਕ੍ਰਾਈਬ ਕਰੋ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਧੰਨਵਾਦ ਤੁਹਾਡਾ।
ਧੰਨਵਾਦ ਗੰਨਾ ਚੂਪਣ ਵਾਲਿਆਂ ਦਾ।
ਵੀਡੀਓ ਨੂੰ।
ਵੀਡੀਓ ਨੂੰ ਲਾਈਕ ਕਰੋ।
ਗੰਨੇ ਹੋਣਗੇ ਫਿਰ ਚੁੱਪਣਗੇ, ਪਰ ਹੋਣੇ ਨਹੀਂ ਕਿਤੇ ਕੋਲੇ ਹੈ।
ਬਈ ਕਮੇਡੀ ਵਾਲਾ ਬਾਬਾ ਹੈਗਾ ਇਹ, ਸਾਡਾ ਕਮੇਡੀ ਵਾਲਾ ਬਾਬਾ ਹੈ। ਲਾਈਕ ਕਰੋ, ਕਮੈਂਟ ਕਰੋ ਬਈ, ਸਾਰੇ ਜਾਣੇ ਕਮੈਂਟ ਵੀ ਕਰੋ, ਹਨਾ ਕੀਰਤ?
ਲਓ ਜੀ,
ਕੀਰਤ ਕਾ ਕਮੈਂਟ ਵੀ ਕਰੋ ਵੀ ਕਿੱਥੋਂ ਕਿੱਥੋਂ
ਸਾਡਾ ਨਿਗਾਹ ਜਵਾਕ ਚੁੱਪੀ ਜਾਂਦਾ ਦੇਖ ਕਹਿੰਦਾ।
ਸਾਡੀ ਵੀਡੀਓ ਕੌਣ ਕੌਣ ਦੇਖ ਰਿਹਾ ਹੈ, ਲਾਈਵ ਦੇ ਵਿੱਚ ਕੌਣ ਕੌਣ ਜੁੜ ਰਿਹਾ ਹੈਗਾ। ਵਧੀਆ ਬਈ ਵਧੀਆ। ਸੁਖਜੀਤ ਸਿੰਘ ਸੰਧੂ ਨੇ ਆਪਾਂ ਨੂੰ ਕਮੈਂਟ ਕੀਤਾ। ਇਹ ਸਾਡਾ ਚਾਚਾ ਹੈ, ਗੰਨੇ ਚੂਪ ਰਿਹਾ ਬਈ। ਆ ਸਾਡਾ ਟਿੱਡਾ ਮਿੱਡਾ ਜਿਹਾ, ਇਹ ਵੀ ਗੰਨੇ ਚੂਪਦਾ ਪਿਆ। ਠੀਕ ਹੈ, ਅਸੀਂ ਸਾਰੇ ਵਧੀਆ, ਤੁਸੀਂ ਸੁਣਾਓ, ਹਨਾ ਕੀਰਤਾ? ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ।
ਅਭੀ ਚੁੱਪਿਆ ਕਰੋ ਸਾਰੇ, ਗੰਨੇ ਚੁੱਪੋ, ਬਿਮਾਰੀ ਤੋਂ ਰਹਿਤ ਹੋਵੋ, ਕੋਈ ਬਿਮਾਰੀ ਨਹੀਂ ਲੱਗੀ।
ਗੰਨੇ ਚੁੱਪੋ। ਇਹ ਕਮੇਡੀ ਵਾਲਾ ਚਾਚਾ ਸਾਡਾ, ਕਮੇਡੀਅਨ ਚਾਚਾ। ਠੀਕ ਹੈ ਜੀ, ਠੀਕ ਹੈ ਵੀਰੇ, ਵਧੀਆ ਵਧੀਆ।
ਜੇ ਨਹੀਂ ਚੁੱਪਾਂਗਾ ਫੜਕ ਕੇ ਡਿੱਗੀ ਜਾਓਗੇ ਤੇ
ਹੋਰ ਕਮੈਂਟ ਕਰੋ, ਲਾਈਕ ਕਰੋ, ਸਾਡੇ ਲਾਈਵ ਨੂੰ ਜੁਆਇਨ ਕਰੋ ਵੱਧ ਤੋਂ ਵੱਧ।
ਇੱਥੇ
ਸਾਰੇ ਸਾਰੇ ਦੱਸੋ ਵੀ।
ਵੀ ਗੰਨਾ ਅੱਛਾ ਕਿ ਨਹੀਂ?
ਚਾਚਾ ਤੈਨੂੰ ਕਹਿੰਦਾ ਸ਼ੂਗਰ ਨਾ ਹੋ ਜਾਏ। ਨਹੀਂ ਬਈ, ਸ਼ੂਗਰ ਤਾਂ ਹੈ ਨਹੀਂ ਸਾਡੇ ਕਿਸੇ ਨੂੰ।
ਸ਼ੂਗਰ ਤਾਂ ਮੈਂ ਉਹੀ ਨਹੀਂ ਹੁੰਦਾ ਮੈਨੂੰ ਤੇ ਮੈਂ 10 ਚੂਪ ਜੂ।
ਨਹੀਂ ਬਈ ਸ਼ੂਗਰ।
ਸ਼ੂਗਰ ਦਾ ਮੇਰੇ ਕੋਲ ਭੱਜਦਾ ਕਦੇ,
ਇਹ ਚਾਚਾ ਸਾਡਾ ਹਾਸੀ ਮਖੌਲ ਵਾਲਾ ਗਾ। ਅਸੀਂ ਅੱਜ ਹੰਡਿਆਏ ਆਏ ਸੀਗੇ, ਹਨਾ
ਸ਼ੂਗਰ ਤਾਂ ਮੇਰੇ ਕੋਲ ਭੱਜਦਾ ਹੈ, ਮੈਂ ਕਰੋਨਾ ਭੱਜਦੀ ਹੁੰਦੀ।
ਚਾਚਾ? ਸਤਿ ਸ੍ਰੀ ਅਕਾਲ ਕਰਦੇ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਕੀਰਤ, ਗਾਣਾ ਸੁਣਾ ਦੇ।
ਤੂੰ ਵੀ ਸੁਣਾ ਦੇ ਬਈ ਗਾਣਾ। ਹਾਂ,
ਨਹੀਂ ਬਈ, ਹਜੇ ਤੱਕ ਤਾਂ ਚਾਚੇ ਦੇ ਦੰਦ ਕਾਇਮ ਨੇ, ਵਧੀਆ ਨੇ ਦੰਦ, ਠੀਕ ਨੇ, ਰੱਬ ਦੀ ਕਿਰਪਾ ਨਾਲ ਦੰਦ ਠੀਕ ਨੇ।
ਹੋਰ ਲੈ
ਕਮੈਂਟ ਕਰੋ, ਕਮੈਂਟ ਵੱਧ ਤੋਂ ਵੱਧ।
ਕੀ ਜਾਓ
ਕਿੱਥੋਂ ਬਿਲੋਂਗ ਕਰਦੇ ਹੋ ਵੀ ਦੱਸੋ ਸਾਨੂੰ। ਬਈ ਅਸੀਂ ਬਰਨਾਲੇ ਤੋਂ। ਕੀਰਤ, ਕੀਰਤ ਗਾਣਾ ਸੁਣਾਈ। ਉਹ ਕੀਰਤ ਗਾਣਾ ਸੁਣਾ।
ਗਾਣਾ ਸੁਣਾ ਦੇ।
ਕਹਿੰਦੀ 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 ਬਾਈ ਦੁਨੀਆ ਕਹਿੰਦੀ ਕਹਿੰਦੀ,
ਹੂੰ
ਬਾਈ ਦੁਨੀਆ ਕਹਿੰਦੀ ਕਹਿੰਦੀ। ਵਧੀਆ ਬਈ ਵਧੀਆ, ਸਾਰੇ ਠੀਕ ਠਾਕ। ਚਾਚਾ ਵੀ ਸਾਡਾ ਠੀਕ ਹੈ, ਜਸਕੀਰਤ ਵੀ ਠੀਕ ਹੈ। ਬਰਨਾਲੇ ਕੋਲ ਬਾਈ ਹੰਡਿਆਇਆ ਪਿੰਡ। ਠੀਕ ਹੈ ਬਈ। ਚਾਚਾ ਆਨੰਦਪੁਰ ਤੋਂ ਦੇਖ ਰਿਹਾ ਤੇਰੀ ਵੀਡੀਓ ਨੂੰ।
ਕਿਆ
ਹੂੰ।
ਮਾਘੀ ਦੇ ਨਹਾਉਣ ਤੇ
ਚਾਚਾ ਵੀ ਮੁਕਤਸਰ ਦੇ ਮੇਲੇ ਤੇ ਜਾ ਕੇ ਆਇਆ ਸੀ, ਕੀਰਤ ਨੂੰ ਜੁੱਤੀ ਲੈ ਕੇ ਆਇਆ ਸੀ, ਹਨਾ ਕੀਰਤ?
ਜਿਹੜੇ ਧੋਖੇਬਾਜ਼ ਉੱਤੇ ਮਾਰੇ ਤੀਰਥ ਮਹਾਰਾਜ ਦੇ ਉੱਤੇ ਫਿੱਡੇ ਵੀ ਲਾ ਕੇ ਆਉਣੇ ਸੀ ਉਹਦੀ ਕਬਰ ਤੇ ਮੌਸਮ ਹੁੰਦੀ ਤੇ।
ਬਰਨਾਲੇ ਕੋਲ ਪਿੰਡ ਹੰਡਿਆਇਆ ਵੀਰੇ, ਅਸੀਂ ਉੱਥੋਂ। ਠੀਕ ਹੈ ਬਈ, ਸਾਡੀ ਵੀਡੀਓ ਬਹੁਤ ਦੂਰ ਤੱਕ ਜਾਂਦੀ ਆ, ਹਨਾ ਕੀਰਤ? ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ।
ਹੋ ਜਾਣਾ।
ਬੱਚੇ ਦੇ ਵਾਲ ਬਈ ਰੱਖਾਂਗੇ,
ਉਹ ਕੀ ਦਾ ਓਏ
ਹੁਣ ਰੱਖਾਂਗੇ ਬਈ। ਠੀਕ ਹੈ, ਬੱਚੇ ਦੇ ਵਾਲ ਅਸੀਂ ਜ਼ਰੂਰ ਰੱਖਾਂਗੇ, ਤੁਹਾਡੀ ਗੱਲ ਮੰਨ ਲੈਂਦੇ ਆ। ਕਮੈਂਟ ਕਰੋ, ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਵੱਧ ਤੋਂ ਵੱਧ, ਹਨਾ ਕੀਰਤ? ਕੀਰਤ।
ਚੁੱਪਣਾ ਨਹੀਂ ਕਿਉਂ?
ਨਾ, ਮੈਨੂੰ ਨੀ ਵਧੀਆ ਲੱਗਦਾ।
ਹੈਂ?
ਨਹੀਂ ਕੀਰਤ, ਉਰੇ ਆ। ਕੀਰਤ, ਉਹ ਕੀਰਤ, ਕੀਰਤ, ਉਹ ਚਾਚੇ ਦਾ ਫੋਨ ਆ ਗਿਆ ਲੱਗਦਾ, ਡੈਡੀ ਦਾ ਫੋਨ ਆਇਆ, ਡੈਡੀ ਦਾ। ਤੁਰ ਪਏ।
ਉਹ ਕੀਰਤ।
ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਬਈ ਅਸੀਂ ਲਾਈਵ ਬਹੁਤ ਘੱਟ ਹੁੰਦੇ ਹਾਂ। ਅਸੀਂ ਬਸ ਜਦੋਂ ਇੱਥੇ ਚਾਚੇ ਕੋਲ ਆਉਂਦੇ ਹਾਂ, ਅਸੀਂ ਉਦੋਂ ਹੀ ਲਾਈਵ ਹੁੰਦੇ ਹਾਂ, ਬਾਹਲਾ ਜ਼ਿਆਦਾ ਲਾਈਵ ਨਹੀਂ ਹੁੰਦੇ ਹੈਗੇ। ਠੀਕ ਠੀਕ, ਵਧੀਆ ਬਈ ਵਧੀਆ। ਇਹ ਸਾਡਾ ਕਮੇਡੀਅਨ ਚਾਚਾ ਗੰਨੇ ਚੂਪਦਾ ਬਈ। ਕੀਰਤ ਉਰੇ ਆ। ਸਤਿ ਸ਼੍ਰੀ ਅਕਾਲ ਬਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਵੀਰੇ, ਬਰਨਾਲੇ ਤੋਂ ਬਈ।
ਆ ਸਾਡਾ ਟਟਿਆਣਾ ਜਾਂ ਟਿਕਦਾ ਹੀ ਨਹੀਂ ਹੈਗਾ ਗਾ। ਕੀਰਤ, ਬੰਦ ਕਰ ਦੇ। ਕਰਤਾ? ਚਲੋ ਠੀਕ ਹੈ, ਬਸ ਹੁਣ ਨਹੀਂ ਛੱਡਣੀ। ਆ ਤੈਨੂੰ ਪਹਿਲਾਂ ਕਹ ਸਬਸਕ੍ਰਾਈਬ ਕਰੋ। ਕੀਰਤ ਕਹੀਂ, ਓ ਕੀਰਤ, ਆ ਜਾ, ਆ ਜਾ ਕੀਰਤ। ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਲਾਈਕ ਕਰੋ, ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਕਮੈਂਟ ਕਰੋ। ਹੈਲੋ ਬਈ, ਹੈਲੋ ਬਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਡੇ ਜਸਕੀਰਤ ਵੱਲੋਂ ਸਤਿ ਸ੍ਰੀ ਅਕਾਲ। ਹਨਾ ਕੀਰਤ? ਹੈਂ ਬਈ, ਚਾਚੇ ਦਾ ਪਿੰਡ ਹੰਡਿਆਇਆ, ਸਾਡਾ ਪਿੰਡ ਵੀ ਹੰਡਿਆਇਆ, ਸਾਡਾ ਪਿੰਡ ਹੰਡਿਆਇਆ ਬਈ।
ਹੋਰ ਚੂਪੀ ਹੈ ਜੀ, ਢਿੱਡ ਭਰਿਆ ਨਹੀਂ ਮੇਰੇ। ਵਧੀਆ ਲੈ ਲਓ।
ਇਹ ਇੱਥੇ ਜਸਕੀਰਤ ਦੇ ਨਾਨਕੇ ਨੇ ਬਈ ਹੰਡਿਆਏ। ਸਾਡਾ ਪਿੰਡ ਰਾਮਪੁਰਾ।
ਆ ਜਾ ਕੇ ਦੋ ਚੁਗਲਾ ਕੁਛ।
ਕੀਰਤ ਆ ਜਾ।
ਉਹ ਕੀ
ਕੀਰਤ। 2 ਸਾਲ ਦਾ ਹੋ ਗਿਆ ਬਈ ਕੀਰਤ, ਹੈਨਾ ਕੀਰਤ? ਕਿੰਨੇ ਚਿਰ ਦਾ ਹੋ ਗਿਆ? 2 ਸਾਲ ਦਾ। ਜਸਕੀਰਤ ਦੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ। Maansahiaya vlogs, ਨਾਨੇ ਦੋਹਤੇ ਦੀ ਕਮੇਡੀ ਹੈ। ਕੀਰਤ ਆ ਜਾਓ, ਬੱਚੇ ਦਿਖਾ ਕੇ ਲਿਆਵਾਂ ਤੈਨੂੰ ਇੱਧਰ। ਬਾਹਰ ਬੱਚੇ ਆ ਗਏ, ਬੱਚੇ ਆ ਜਾ, ਦੇਖ ਕੇ ਆਈਏ। ਕੀਰਤ ਆ, ਬੱਚੇ ਦੇਖ ਕੇ ਆਈਏ। ਇਹ ਭਾਈ ਸਾਡਾ ਕੀਰਤ ਬਹੁਤ ਹੀ ਸ਼ੈਤਾਨ ਆ, ਹਨਾ ਕੀਰਤ? ਹਨਾ ਕੀਰਤ? ਕੀਰਤ ਆ ਜਾ। ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਜੁਆਇਨ ਕਰੋ ਸਾਡੇ ਲਾਈਵ ਨੂੰ।
ਪਾਣੀ ਮੁੱਕ ਗਿਆ। ਚਲੋ ਆਓ ਕਾਕੇ ਦਿਖਾ ਕੇ ਲਿਆਵਾਂ ਤੈਨੂੰ ਵੀਰੇ ਵਰਗੇ। ਆ ਜਾ, ਵੀਰਾ ਆ ਗਿਆ ਵੀਰਾ। ਪਾਣੀ ਮੁੱਕ ਗਿਆ, ਪਾਣੀ ਹੈ ਹੈ ਨਹੀਂ, ਪਾਣੀ ਮੁੱਕ ਗਿਆ। ਪਾਣੀ ਨਾਲ ਬਹੁਤ ਪੰਗੇ ਲੈਂਦਾ ਇਹ। ਇਹ ਬਹੁਤ ਹੀ ਸ਼ਰਾਰਤੀ ਬੱਚਾ ਹੈ, ਹੈਨਾ? ਹੱਸਦਾ ਕੀ ਹੈ? ਸ਼ਰਾਰਤੀ ਹੈ ਤੂੰ। ਪਾਣੀ ਨਾਲ ਬਹੁਤ ਪੰਗੇ ਲੈਂਦਾ ਇਹ। ਕੀਰਤਾ ਨਾ ਪੁੱਤ ਆ ਜਾ। ਕੀਰਤ, 1 2 ਸੁਣਾਈ ਇਹਨਾਂ ਨੂੰ।
1, 2, 3, 4, 5, 6, 7, 8, 9, 10.
9 10। ਆ ਜਾ, ਆਪਾਂ ਉਧਰ ਕਾਕੇ ਦੇਖ ਕੇ ਆਈਏ। ਉਹ ਪਤੰਗ ਲੈ ਕੇ ਆ ਗਏ ਕਾਕੇ। ਕਾਕੇ ਪਤੰਗ ਲੈ ਕੇ ਆ ਗਏ। ਆ ਜਾ, ਮੈਂ ਤਾਂ ਜਾਣੀ ਆ ਫਿਰ ਪਤੰਗ ਲੈ ਕੇ। ਆ ਸਾਈਕਲ ਦੇਖੋ ਭਾਈ ਕੀਰਤ ਦਾ। ਕੀਰਤ ਦਾ ਸਾਈਕਲ ਕਿੱਥੇ ਆ? ਆ ਛੀ ਕਾਕੇ ਨੂੰ ਦੇ ਕੇ ਆਉਂਦੇ ਅਸੀਂ।
ਲੈ ਜੂ ਕੋਈ ਓਏ।
ਆ ਦੇ ਕੇ ਆਉਂਦੇ ਆ।
Two,
ਝੂਟਾ ਲਓ ਭਾਈ। ਜਸਕੀਰਤ ਦਾ ਸਾਈਕਲ ਦੇਖੋ ਕਿੰਨਾ ਸੋਹਣਾ ਹੈ।
2,
ਬੋਤਲ ਵਿੱਚ ਧਰ ਦੇ। ਹੂੰ ਹੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ।
ਮੰਨੀ ਨੂੰ ਉੱਥੇ ਲੈ ਜੂ ਸਾਈਕਲ।
ਬਾਹਲੀਆਂ ਖੇਡਾਂ ਪਈਆਂ ਉੱਥੇ, ਖੇਡਾਂ ਵਾਲੀਆਂ ਪਈਆਂ ਉੱਥੇ। ਸਬਸਕ੍ਰਾਈਬ, ਇਹ ਸਾਈਕਲ ਵੀ ਪਈ ਉੱਥੇ। ਸਬਸਕ੍ਰਾਈਬ ਕਰੋ, ਕਮੈਂਟ ਕਰੋ, ਗੀਤ ਕਾ ਕਮੈਂਟ ਕਰੋ।